ਦੰਦੀਪੋ ਖੜਤਾਲ ਮੇਰੇ ਦਾਦਾ ਜੀ ਇੱਕ ਇਨਸਾਨ ਹੀ ਨਹੀਂ ਬਲਕਿ ਇੱਕ ਸੋਚ ਬਣ ਗਏ ਹਨ ਉਹ ਮੇਰੇ ਦਾਦਾ ਜੀ ਹਨ ਅਸੀਂ ਉਹਨਾਂ ਦੀ سپورਟ ਵਾਸਤੇ ਬੈਠੇ ਹੈਗੇ ਆ ਇੱਥੇ ਇਹ ਵਰਤ ਇੱਕ ਦਿਨ ਦਾ ਉਹਨਾਂ ਦੀ سپورਟ ਹੀ ਹੈ ਇਹ ਇੱਕ ਦਿਨ ਦਾ ਵਰਤ ਉਹਨਾਂ ਦੇ ਦਾਦਾ ਜੀ ਨਾਲ 24 ਘੰਟੇ ਨਾਲ ਆਪਣੇ ਇਹਨਾਂ ਦਿਨ ਉਹ ਦਾਦਾ ਜੀ પાસે ਨਹੀਂ ਕਿਵੇਂ ਲੱਗਦਾ ਪੁੱਤ ਮੇਰੇ ਦਿਲ ਨਹੀਂ ਲੱਗਦਾ ਕੀ ਤੁਹਾਨੂੰ ਕੁਝ ਜਲਦੀ ਕਾਰਨ ਕੀ ਕਹਿਣਾ ਚਾਹੁੰਨਾ ਸਰਕਾਰ ਨੂੰ ਮੈਂ ਇੱਕੀ ਚੀਜ਼ ਕਹਿਣਾ ਚਾਹੁੰਨਾ ਹੈਗਾ ਕਿ ਮੰਗਾ ਮੰਨੋ ਕਿਸਾਨਾਂ ਨੂੰ ਘਰ ਜਾਣ ਦਾ ਮੌਕਾ ਦਿਓ ਪੰਜੀ ਇਹ ਲੋਡ ਪੈ ਗਈ ਜੀ ਅੱਜ ਪਿੰਡ ਦੇ ਵਿੱਚ ਬੈਠੇ ਹਾਂ ਜੀ ਮੇਰਾ ਨਾਮ ਹਰਪ੍ਰੀਤ ਕੌਰ ਹੈ ਤੇ ਸਰ ਇਹ ਜਥੇਬੰਦੀ ਦੀ ਕਾਲ ਸੀਗੀ ਚਿੱਕਾ ਜਿਹੜਾ ਪਿੰਡ ਦੇ ਵਿੱਚ ਇੱਕ ਦਿਨ ਦੀ ਭੁੱਖਮਾਰ ਕੰਦਾਲ ਰੱਖੀ ਹੈ ਇਹ ਜਿਸ ਦਾ ਆਪਾਂ ਕਹਿ ਸਕਦੇ ਹਾਂ ਕਿ ਇੱਕ ਅਸਲੀ ਸੰਕੇਤ ਹੀ ਦਿੰਦਾ ਹੈ ਸਰਕਾਰ ਨੂੰ ਕਿ ਇਸ ਨੂੰ ਮਰਤਕਲਾ ਬਣ ਕੇ ਨਹੀਂ ਚੱਲੂਗਾ ਪਿੰਡਾਂ ਦੇ ਲੋਕ ਵੀ ਇਹਦੇ ਵਿੱਚ ਉਤਰ ਚੁੱਕੇ ਆ ਬੱਚੇ ਤੁਸੀਂ ਦੇਖੋ ਤੁਸੀਂ ਬੱਚੇ ਵੀ ਬੈਠੀ ਹੋਈ ਹੈ ਸਾਡੇ ਨਾਲ ਹਨਾ ਤੇ ਉੱਤੇ ਇਹ ਨਹੀਂ ਕਿ ਅਸੀਂ ਬੱਚੇ ਸਿਰਫ ਦਿਖਾਉਣ ਨੂੰ ਬਿਠਾਏ ਹੋਏ ਆ ਬੱਚੇ ਵੀ ਵਰਤ ਕਰ ਲੈਨੇ ਕਹਿਣ ਦਾ ਭਾਵ ਮੈਂ ਇਹ ਕਹਿਣਾ ਚਾਹਣੀ ਆ ਕਿ ਦੱਲੇਵਾਲ ਇੱਕ ਇਨਸਾਨ ਨਾ ਰਹਿ ਕੇ ਇੱਕ ਸੋਚ ਬਣ ਚੁੱਕੀ ਆ ਕਿਸੇ ਇਨਸਾਨ ਨੂੰ ਹਰਾਇਆ ਦਬਾਇਆ ਜਾ ਸਕਦਾ ਬਟ ਇੱਕ ਸੋਚ ਕਦੇ ਵੀ ਦਬਾਈ ਨਹੀਂ ਜਾ ਸਕਦੀ ਜਿਹੜੀ ਇੱਕ ਬੱਚੇ-ਬੱਚੇ ਦੇ ਵਿੱਚ ਇੱਕ ਸੋਚ ਬਣ ਚੁੱਕੀ ਆ ਉਹਨੂੰ ਤੁਸੀਂ ਦਬਾ ਨਹੀਂ ਸਕਦੇ ਪਤਾ ਨਹੀਂ ਕਿਸ ਵਹਿਮ ਚ ਹਲੇ ਸਰਕਾਰ ਸੁੱਤੀ ਪਈ ਆ ਕਿ ਹੋਰ ਦੇਖ ਲੈਣੇ ਹੈਗੇ ਹਨ ਹੈਨਾ ਤੇ ਪਰ ਇਹ ਵਹਿਮ ਨਿਕਲਣਗੇ ਜ਼ਰੂਰ ਅਖੀਰ ਇਹਨਾਂ ਨੂੰ ਮੰਗਾਂ ਨੂੰ ਲਾਗੂ ਪਿੰਡ ਦੇ ਵਿੱਚ ਧਰਨਾ ਨਹੀਂ ਵੀਰੇ ਇਹਨਾਂ ਮਤਲਬ ਕਿ ਅਸੀਂ ਆਪ ਦੀ ਜਥੇਬੰਦੀ ਦੀ ਕਾਲ ਅੱਜ ਚੋਕ ਨੌਰੀ ਬਟਰ ਤੋਂ ਸਾਨੂੰ ਆਈ ਸੀ ਕਿ ਅੱਜ ਕਿਸੇ ਵੀ ਚੁੱਲ੍ਹੇ ਦੇ ਵਿੱਚ ਅੱਗ ਨਹੀਂ ਆਵੇ ਪਵੇਗੀ ਅਸੀਂ ਉਸ ਕਾਲ ਦੇ ਵਿੱਚ ਮਤਲਬ ਕਿ ਆਪ ਦਾ ਸਮਰਥਨ ਦਿੰਦੇ ਹੋਏ ਅਸੀਂ ਆਪ ਦੇ ਪਿੰਡ 'ਚ ਇੱਕ ਮਤਲਬ ਕਿ ਭਾਰਤੀ ਕਿਸਾਨੀ ਨੇ ਨੇਕਾ ਸਿੱਧੂਪੁਰ ਦੀ ਕਾਲ ਦੇ ਸਬੰਧੀ ਜੋ ਉਹਨਾਂ ਨੇ ਸਾਨੂੰ ਇੱਕ ਕਾਲ ਦਿੱਤੀ ਸੀਗੀ ਤੇ ਉਹਦੇ ਵਿੱਚ ਅਸੀਂ ਸਮਰਥਨ ਦਿੰਦੇ ਹੋਏ ਆਪ ਦੀ ਕਾਲ ਨੂੰ ਇੱਕ ਛੇੜੇ ਲਾਇਆ ਕਿ ਅਸੀਂ ਆਪ ਦੇ ਪਿੰਡ 'ਚ ਕੋਈ ਵੀ ਕਿੱਲਾ ਨਾ ਬਾਲਦੇ ਹੋਏ ਜੋ ਮਤਲਬ ਕਿ ਆਪ ਦੇ ਕਿਸਾਨਾਂ ਦਾ ਇੱਕ ਇੱਕ ਕੋਖੜਤਾਲ ਦਾ ਇਕੱਠਾ ਉਹਦੇ 'ਚ ਅਸੀਂ 50 ਮਿੰਟ ਫੋਰਡਨ ਹਾਂ ਇੱਕ ਦਿਲ ਦੀ ਅੱਜ ਕਿਹੜਾ ਇੱਕ ਵਾਰੀ ਸੰਕੇਤ ਦਿੱਤਾ ਅਸੀਂ ਸੰਕੇਤ ਇੱਕ ਕੰਮ ਕੀਤਾ ਅੱਗੇ ਤੋਂ ਜੋ ਵੀ ਸਾਨੂੰ ਕੋਈ ਮਤਲਬ ਕਿ ਪਿੰਡ ਦੇ ਤੌਰ ਤੇ ਜੋ ਵੀ ਸਾਨੂੰ ਜੱਥੇਬੰਦੀ ਦੀ ਕਾਲ ਆਊਗੀ ਅਸੀਂ ਉਸ ਕਾਲ ਨੂੰ ਵੀ ਆਦੇ ਸਿਰੇ ਲਾਵਾਂਗੇ ਅੱਜ ਤਾਂ ਇੱਕ ਵਾਰੀ ਇਹ ਜੁਲ ਇੰਡੀਕੇਸ਼ਨ ਦਿੱਤੀ ਹੈ ਜੀ ਦੀ ਅਪੀਲ ਹੈ ਕਿ ਇਹ ਕਿੱਥੋਂ ਕਿੱਥ ਤੱਕ ਪਹੁੰਚ ਕੀਤੀ ਹੈ ਬੀਲ ਦੀ ਕਿਹਾ ਜਾ ਰਿਹਾ ਕਿ ਦੇਸ਼ਾਂ-ਵਿਦੇਸ਼ਾਂ ਦੇ ਵਿੱਚ ਵੀ ਇਹ ਆਵਾਜ਼ ਸੁਣਾਈ ਹੈ ਕਿ ਸਾਰੇ ਲੋਕ ਜਿਹੜਾ ਸਾਧਨ ਆਖੇ ਦਿਨੋਂ ਜਿਹੜਾ ਭੁੱਖ ਹੰਕਾਰ ਰੱਖ ਅੱਜ ਦੇ ਮਤਲਬ ਕਿ ਪੀਉ ਦਾ ਅਸੀਂ ਸਾਰੇ ਲੋਕਾਂ ਨੂੰ ਹੀ ਮਤਲਬ ਇੱਕ ਨੌਰੀ ਬਾਰਡਰ ਤੋਂ ਜਿੱਥੇ ਬੰਦ ਆ ਕਿ ਜੋ ਅਪੀਲ ਆਈ ਹੈ ਉਹ ਤਾਂ ਸਾਰੇ ਲੋਕਾਂ ਨੂੰ ਹੀ ਆਈ ਹੈ ਪਰ ਅਸੀਂ ਮਤਲਬ ਕਿ ਆਪਦੇ ਪਿੰਡ ਦੇ ਤੌਰ ਤੇ ਮਤਲਬ ਕਿ ਇੱਕ ਅਪੀਲ ਆਪਦੇ ਜੋ ਆਪਣੇ ਚ ਮਤਲਬ ਕਿ ਲੋਕ ਆ ਉਹਨਾਂ ਨੂੰ ਵੀ ਅਸੀਂ ਇਹ ਕੀਤੀ ਹੈ ਕਿ ਜਿੰਨਾਂ ਜਿੰਨਾਂ ਤੱਕ ਵੀ ਸਾਡੀ ਇਹ ਆਵਾਜ਼ ਪਹੁੰਚੀ ਹੈ ਅਸੀਂ ਉੱਥੇ ਤੱਕ ਵੀ ਅਪੀਲ ਕੀਤੀ ਸੀ ਇਹ ਦੁਬਿਲਾ ਕਿ ਇਸ ਮਤਲਬ ਇੱਕ ਕਾਲ ਦਾ ਸਹਿਯੋਗ ਜ਼ਰੂਰ ਕਰ ਮਤਲਬ ਕਿ ਕੋਈ ਚਾਹਤ ਨਹੀਂ ਕੋਈ ਚਾਹਤ ਨਹੀਂ ਲੱਗਦਾ ਕਿ ਕੀ ਗੱਲਬਾਤ ਹੋਈ ਹੈ ਕਿਉਂਕਿ ਡੱਲੇ ਵਾਲਾ ਵੀ ਜਿਹੜੀ ਸਿਹਤ ਹੈ ਕਾਫੀ ਜਿਹੜੀ ਡਾਊਨ ਹੁੰਦੀ ਜਾ ਰਹੀ ਹੈ ਬਦਲ ਵੀ ਉਹਦਾ ਕੱਟ ਕੱਟ ਆ ਦੇਖੋ ਉਹਨਾਂ ਦੇ ਮਤਲਬ ਕਿ ਜੋ ਅੱਜ 9ਵੇਂ ਦਿਨ ਚ ਇਹ 15ਵੇਂ ਦਿਨ ਚ ਪਹੁੰਚ ਗਿਆ ਜੋ ਅੰਚ ਨਾ ਉਹਨਾਂ ਦਾ ਮਤਲਬ ਕਿ weight loss ਹੋਇਆ ਜੋ ਕਿਡਨੀ ਦੇ ਵਿੱਚ ਉਹਨਾਂ ਦੇ ਪਹਿਲਾਂ ਪਹਿਲਾਂ ਤੋਂ ਹੀ ਸਟੋਨ ਸੀਗੇ ਉਹਨਾਂ ਦੇ ਮਤਲਬ ਕਿ ਕੈਂਸਰ ਦੇ ਉਹ ਪੇਸ਼ੈਂਟ ਹੋਣ ਕਰਕੇ weight loot ਵਗੈਰਾ ਉਹਨਾਂ ਦਾ ਕਾਫੀ लॉस ਹੋਇਆ ਉਹਦੇ ਦੇ ਸਬੰਧੀ ਉਹ ਗੱਲਬਾਤ ਕਰਨ ਵਾਸਤੇ ਇੱਥੇ ਪ੍ਰਸ਼ਾਸਨ ਆ ਇੱਕ ਮਤਲਬ ਕਿ ਆਏ ਸੀਗੇ ਉਹਨਾਂ ਦਾ ਮਤਲਬ ਕਿ ਸਿਹਤ ਨਾਲ ਸੰਬੰਧ ਤਾਂ ਉਹਨਾਂ ਨੂੰ ਹੋਣੀ ਵੀ ਮਤਲਬ ਕਿ ਉਹ ਜਾਣਕਾਰੀ ਲੈਣ ਵਾਸਤੇ ਆਏ ਸੀਗੇ ਮੇਰਾ ਨਾਮ ਮਨਜਿੰਦਰ ਸਿੰਘ ਹੈ ਜੀ ਪਿੰਡ ਡੱਲੇਆ ਜ਼ਿਲ੍ਹਾ ਫਰੀਦਕੋਟ ਭਾਰਤੀ ਕਸਨ ਉਹਨਾਂ ਨੇ ਇੱਕ ਤਾਂ ਸਿੱਧੂਪੁਰ ਦੇ ਸੂਬਾ ਪ੍ਰਧਾਨ ਸਰਦਾਰ ਜਜੀਤ ਸਿੰਘ ਡੱਲੇਆ ਦਾ ਉਹਨਾਂ ਦਾ ਜਿੱਦੀ ਪਿੰਡ ਹੈ ਅੱਜ ਜਿੱਥੇ ਖਨੌਰੀ ਬਾਰਡਰ ਤੋਂ ਕੀਤੀ ਗਈ ਪੀਲ ਸਰਦਾਰ ਜਜੀਤ ਸਿੰਘ ਡੱਲੇਆ ਦਾ 15 ਮਦਣਾ ਮਰਨ ਵਰਤਦਾ ਸਾਰੇ ਭਾਰਤ ਚ ਇਥੋਂ ਤੱਕ ਮੈਂ ਕਹੂੰਗਾ ਡਾਕਟਰ ਸਵੈਮਾਨ ਦੀ ਟੀਮ ਨੇ ਅਮਰੀਕਾ ਚ ਵੀ ਤੇ ਕੈਨੇਡਾ ਦੇ ਗੁਰਦਗਰੂ ਘਰਾਂ ਚ ਵੀ ਅੱਜ ਅਰਦਾਸਾਂ ਕੀਤੀਆਂ ਤੇ ਪੰਜਾਬੀਆਂ ਦੇ ਚੁੱਲ੍ਹਿਆਂ 'ਚ ਦੇਥਾਂ ਦੇ ਚੱਜਾ ਨਹੀਂ ਬਣੇ। ਉਥੇ ਦੇ ਖਨੌਰੀ ਬਾਰਡਰ ਤੋਂ ਆਈ ਕਾਲ ਦਾ ਸਾਡੇ ਪਿੰਡ ਡੱਲੇਵਾਲ ਨੇ ਸਾਰੇ ਪਿੰਡ ਚ ਕਿਤੇ ਵੀ ਚੁੱਲ੍ਹੇ ਚਾਗ ਨਹੀਂ ਬਲੀ। ਸਾਰਾ ਪਿੰਡ ਅਜ ਭੁੱਖ ਹੜਤਾਲ ਦੇ ਬੈਠਾ। ਭਰਾਵੋ ਅਸੀਂ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਕਿ ਇਹ ਖਨੌਰੀ ਬਾਰਡਰ ਤੋਂ ਆਈਆਂ ਕਾਲਾਂ ਜਦੋਂ ਦਿਨ ਇਹ ਮੋਰਚਾ ਤਰੱਕੀ ਦੇ ਰਾਹ ਤੇ ਜਾ ਰਿਹਾ ਹੈ। ਇਨ ਕਾਲ ਨੂੰ ਅੱਜ ਸਾਡੇ ਪਿੰਡ ਨੇ ਤੁੰਗੂਰ ਪੂਰਾ ਹੰਗਾਰਾ ਦੇ ਕੇ ਨੂੰ ਕਾਲ ਨੂੰ ਕਾਮਯਾਬ ਕੀਤਾ ਕੀ ਲੱਗਦਾ ਕਿ ਲਗਾਤਾਰ ਸਨਾਂ ਉੱਪਰ ਅਕਤੂਰ ਵਿਸ਼ੇ ਦਿੱਤਾ ਜਾ ਰਿਹਾ ਹੈ ਜੀ ਨਿਬਦਲ ਦਿੱਤਾ ਜਾ ਰਿਹਾ ਮੰਨਣਾ ਹੈ ਕਿ ਜਾਇਦ ਮੰਨਣਾ ਲੈ ਕੇ ਸੰਭਾਲ ਰਹੇ ਸਰਕਾਰਾਂ ਦੀ ਕੀ ਮਨਸ਼ਾ ਲੱਗਦੀ ਹੈ ਪਹਿਲਾਂ ਤਾਂ ਕਹਿੰਦੇ ਸੀ ਫੈਸਲਾ ਆ ਗਿਆ ਉਹ ਕਦ ਲਈ ਨਹੀਂ ਆ ਦੇਖੋ ਜੀ ਉਹੋ ਹੀ ਦਾ ਗੱਲ ਹੈ ਨਾ ਪਹਿਲਾਂ ਸਰਕਾਰ ਨੇ ਆਪ ਹੀ ਕਿਹਾ ਵੀ ਇਹ ਕਿਸਾਨਾਂ ਕੋਲ ਤਾਂ ਹਥਿਆਰ ਹਨ ਇਨ੍ਹਾਂ ਕੋਲੇ ਤਾਂ ਇਹ ਤਾਂ ਨਸਲਵਾਦੀ ਆਤਵਾਦੀ ਹੈ ਇਹ ਐਮ ਜੇ ਸਾਡੇ ਤੇ ਸਰਕਾਰ ਅਕਸਰ ਬਿਆਨ ਦਿੰਦੀ ਰਹਿੰਦੀ ਹੈ ਕਿਸਾਨਾਂ ਨਾਲ ਪਰ ਜਦੋਂ ਸਰਹਣਾ ਤੁਸੀਂ ਕੇਂਦਰੀ ਮੰਤਰੀ ਖੇਤੀਬਾੜੀ ਮੰਤਰੀ ਦਾ ਵੀ ਬਿਆਨ ਸੁਣਿਆ ਹੋਵੇ ਪੈਦਲ ਆ ਜਾਣ ਉਹ ਹਰਿਆਣਾ ਦੇ ਰਾਜ ਮੰਤਰੀ ਨੇ ਵੀ ਆਖਿਆ ਵੀ ਪੈਦਲ ਆਏ ਹਨ ਜਦੋਂ ਅੱਜ ਪੈਦਲ ਆਉਣ ਦੇ ਨੇ ਤੇ ਅੱਜ ਕਿੰਨੇ ਪੈਦਲ ਵੀ ਨਹੀਂ ਆਉਣ ਦੇਣਾ ਮਨਛਾ ਸਰਕਾਰ ਦੀ ਇੱਥੇ ਐਕੀ ਜਾਰ ਹੁੰਦੀ ਆ ਵੀ ਕਿਸਾਨਾਂ ਦੀ ਮੰਗ ਨਹੀਂ ਮੰਨਣ ਦੇ ਦਿੱਲੀ ਦੀ ਅਜੰਡਾ ਕੋਈ ਮੰਗ ਨਹੀਂ ਮੰਨਣ ਦੇ ਇਹਨਾਂ ਇਹ ਕਲੀਅਰ ਜਿਹੜਾ ਮੈਸੇਜ ਹੋਏ ਆ ਵੀ ਇਹ ਤਾਂ ਲਾਰੇ ਹੀ ਆ ਜੀ ਆਏ ਆ ਜੋ ਆਏ ਕਰ ਲੋ ਹੁਣ ਕਹਿ ਦਨਗੇ ਵੀ रियल गड्डी जाओ रियल गड्डी ਤੇ ਆਉਣ ਨੂੰ ਤਿਆਰ ਹੋ ਗਏ ਤਾਂ ਘੜਾਉਣ ਜਾਣਾ ਇਹ ਤਾਂ ਕਲੀਅਰ ਕਟ ਹੈ ਇਹ ਆਉਣ ਤਾਂ ਦੇਣਾ ਜੀ ਜਿਵੇਂ ਹੁਣ ਸਰਕਾਰ ਲਗਾਤਾਰ ਖਲਾਫ ਚੱਲ ਰਹੀ ਹੈ ਜੀ ਕੇ ਪਾਸੇ ਆਪਾਂ ਮਾਨਯੋਗ ਸੁਪਰੀਮ ਕੋਰਟ ਦੀ ਗੱਲ ਕਰਕੇ ਉਹਨਾਂ ਨੇ ਜਿਹੜੀ ਪਟੀਸ਼ਨ ਫਾਇਰ ਕੀਤੀ ਸੀ ਉਹ ਵੀ ਥਾਰਨ ਕਰਕੇ ਕਿਸਾਨਾਂ ਦੇ ਹੱਕ ਦੇ ਵਿੱਚ ਵੀ ਕਿਸਾਨਾਂ ਦਾ ਜਿਹੜਾ ਮੋਰਚਾ ਉਹ ਚੱਲਦੇ ਵੱਲ ਦੇਖੋ ਜੀ ਜਿਹੜੀਆਂ ਸਰਕਾਰਾਂ ਹੁੰਦੀਆਂ ਨਾ ਭਲਾ ਉਹ ਰਾਜਮਣ ਤੇ ਭਲਾ ਕੁੰਗ ਪਿਛਲੇ ਲੰਬੇ ਸਮੇਂ ਉਹ ਕੋਟਾਂ-ਕੂਟਾਂ ਨੂੰ ਕੁਝ ਨਹੀਂ ਜਾਣ ਪਿਛਲੇ ਲੰਬੇ ਸਮੇਂ ਤੋਂ ਮਾਨਯੋਗ ਸੁਪਰੀਮ ਕੋਰਟ ਨੇ ਕਿੰਨੇ ਵਾਰ ਹਦਾਇਤ ਕਰਦੀ ਕਿੰਨੇ ਵਾਰ ਨੋਟੀਫਿਕੇਸ਼ਨ ਕਹਿਦਾ ਸਰਕਾਰਾਂ ਨੂੰ ਤਾੜਨਾ ਕਰਦੀ ਵੀ ਛੰਭੂ ਬਾਰਡਰ ਖੋਲੋ ਹਰਿਆਣੇ ਨੇ ਖੋਲ੍ਹਤਾ ਜੀ ਅਸਲ ਇਹ ਜਿਹੜਾ ਹੁਣ ਕੋਟਾ-ਕੁੱਟਾ ਦਾ ਕੰਮ ਦਾ ਸਰਕਾਰਾਂ ਨੇ ਮੈਨ ਲੱਗਾ ਵੀ ਵੈਸੇ ਹੀ ਖਤਮ ਕਰਤਾ ਵੀ ਜਿੰਨਾ ਕਿ ਜਿੰਨਾ ਪ੍ਰੈਸ਼ਰ ਹੈ ਉਵੇਂ ਚੱਲੀ ਜਾਂਦਾ ਪਰ ਮਾਨਜੋਗ ਸੁਪਰੀਮ ਕੋਰਟ ਨੂੰ ਜ਼ਰੂਰ ਇਹਨਾਂ ਫਾਰੇ ਸੁਣਨਾ ਚਾਹੀਦਾ ਅੱਜ ਤੱਕ ਬੇਨਤੀ ਕਰਦਾ ਵੀ ਮਾਨਜੋਗ ਸੁਪਰੀਮ ਕੋਰਟ ਨੂੰ ਆਪ ਇੰਟਰਫੇਅਰ ਕਰਕੇ ਇਹ ਕਿਸਾਨਾਂ ਦੇ ਮਸਲੇ ਨੂੰ ਹੱਲ ਕਰਉਣਾ ਚਾਹੀਦਾ ਇਹ ਬਹੁਤ ਇਹ ਜਿਹੜੀ ਜਿਹੜੀ ਭੁਖੜਤਾਲ ਹੈ ਕਿੰਨੇ ਸਮੇਂ ਤੱਕ ਕਿੰਨੇ ਵਜੇ ਤੱਕ ਚੱਲੂਗੀ ਔਰ ਕੋਈ ਨਾ ਕਿਸੇ ਭੁਖੜਤਾਲ ਰੱਖੀ ਹੈ ਜਾਂ ਕੋਈ ਪਾਣੀ ਨਿਕੜਾ ਨਹੀਂ ਤੀ ਨਹੀਂ ਨਹੀਂ ਜੀ ਵੇਖੋ ਜਿਹੜੀ ਇਹ ਭੁਖੜਤਾਲ ਹੈ ਖਨੋਰੀ ਬਲਟ ਤੇ ਅੱਜ ਸਵੇਰ ਦਾ ਜਿਹੜਾ ਪ੍ਰਸ਼ਾਦਾ ਉੱਥੇ ਚੁੱਲ੍ਹਿਆਂ 'ਚ ਅੱਗ ਨਹੀਂ ਬਲੀ ਉਸ ਦੀ ਤਰਜ਼ ਤੇ ਸਾਡੇ ਪਿੰਡ ਨੇ ਸਵੇਰ ਦੀ ਕੋਈ ਇੱਥੇ ਰੋਟੀ ਨਹੀਂ ਜੰਨਾ ਪੁਛਾਂ ਇੱਥੇ ਇਕੱਲਾ ਪਾਣੀ ਪੀ ਸਕਦੇ ਆ ਕਿਸੇ ਵੀ ਘਰ ਚੱਗਾ ਅੱਗ ਨਹੀਂ ਬਲੀ ਤੇ ਸਾਨੂੰ ਮਾਣ ਵੀ ਹੁੰਦਾ ਸਾਡੇ ਪਿੰਡ 'ਤੇ ਉਹ ਸਾਡੇ ਪਿੰਡ ਨੂੰ ਕਿਸਾਨਾਂ ਦਾ ਮਸੀਹਾ ਯਾਰ ਉਹਨੂੰ 15 ਦਿਨ ਹੋ ਗਏ ਭੁਖੜ ਹੜਤਾਲ ਦੇ ਬੈਠੇ ਨੇ ਸਾਨੂੰ 24 ਘੰਟੇ ਨਾਲ ਕੀ ਹੋਣ ਲੱਗਾ ਤੇ ਅਸੀਂ ਤਾਂ ਇਥੋਂ ਤੱਕ ਵੀ ਕੋਸ਼ਿਸ਼ ਕਰਾਂਗੇ ਵੀ ਸਾਨੂੰ ਉਸ ਤੋਂ ਕੋਈ ਹੁਕਮ ਆਉਂਦਾ ਤੇ ਅਸੀਂ ਇਹਨੂੰ ਵਧਾ ਵੀ ਸਕਦੇ ਮੇਰਾ ਨਾਮ ਬਾਜ ਸਿੰਘ ਬਸ ਜੀ ਬਾਜ ਸਿੰਘ ਖਾਨ ਉਹ ਪੰਗ ਸਿੰਘ ਪੰਡਲੇ ਵਾਲਾ ਤੁਹਾਡੇ ਪਿੰਡ ਦੇ ਹੀ ਜੀ ਸਿੰਘ ਪੰਡਲੇ ਵਾਲਾ ਆਦੇ ਪਿੰਡ ਦੇ ਪਰ ਬਾਜ ਨਾਲ ਮਾਰ ਬੈਠੇ ਨੇ ਮਰਨ ਵਰਤ ਬੈਠੇ ਨੇ 15 ਦਿਨ ਹੋ ਗਿਆ ਪਿੰਡ ਦੇ ਵਿੱਚ ਅੱਜ ਵੀ ਹੜਤਾਲ ਕੀਤੀ ਹੈ ਕੀ ਕਰ ਹੜਤਾਲ ਜੇ ਇਸ ਤਰ੍ਹਾਂ ਕੀਤੀਏ ਤੇ ਸਰਕਾਰ ਵੀ ਬਹੁਤ ਵੱਡੀ ਭੁੱਲ ਇਹ ਜਿਹੜਾ ਪ੍ਰਧਾਨ ਆ ਚੀਤ ਸਿੰਘ ਦਾ ਕੋਈ ਇੱਕ ਪਿੰਡ ਦਾ ਨਹੀਂ ਇੱਕ ਜ਼ਿਲ੍ਹੇ ਦਾ ਨਹੀਂ ਇੱਕ ਦੇਸ਼ ਦਾ ਵੀ ਨਹੀਂ ਇਹ ਵਰਲਡ ਵਾਰ ਦਾ ਪ੍ਰਧਾਨ ਹੈ ਬੜੀ ਵੱਡੀ ਭੋਲਾ ਸਰਕਾਰ ਦੀ ਜਿਹੜੀ ਇਸ ਵਾਸਤੇ ਨੂੰ ਅੱਜ ਤੱਕ ਉਹਨਾਂ ਦੀ ਗੱਲ ਨਹੀਂ ਸੁਣੀ ਜਾਂਦੀ ਤੇ ਸਾਡੀ ਵੀ ਜਿਹੜੀ ਅੱਜ ਇੱਕ ਫਰਕਾ ਆਤਾ ਜੇ ਸਾਨੂੰ ਉਸ ਤੋਂ ਜੋ ਖੁੰਮ ਦੇਣਗੇ ਅਸੀਂ ਉਹ ਕਰਾਂਗੇ ਸਾਨੂੰ ਮਰਨ ਵਕਤ ਦਾ ਦੇਣਗੇ ਅਸੀਂ ਮਰਨ ਮਰਦ ਤੇ ਵੀ ਬੈਠਾ ਸਭ ਤੋਂ ਪਹਿਲਾਂ ਮੈਂ ਸਿਆਰਾ ਮਰਨ ਵਕਤ ਤੇ ਬੈਠਾਂ ਹਾਂ ਇਹ ਸਾਨੂੰ ਉਸ ਤੋਂ ਆਰਡਰ ਕਰੇ ਬਿਚ ਇਸ ਪੰਡ ਦੇ ਜਾਸਵੇ ਗਿੱਲੇ ਚ ਵੇਜੋ ਜਾਸ ਤੇ ਵੀ ਮੈਂ ਮਰਨ ਵੱਸ ਤੇ ਬੈਣ ਨੂੰ ਤਿਆਰ ਮੈਨੂੰ ਕੋਈ ਡਰ ਨਹੀਂ ਦਾ ਕੋਈ ਸ਼ੰਕਾ ਨਹੀਂ ਪਰ ਇਹ ਸਰਕਾਰ ਦੀ ਬੜੀ ਵੱਡੀ ਪੋੜਾ ਜਿਹੜੀ ਇਹ ਕਰ ਰਹੀ ਹੈ ਸਾਰੇ ਦੇਸ਼ ਵਿਦੇਸ਼ਾਂ ਦੇ ਵਿੱਚ ਅੱਗ ਫੈਲ ਜਾਊਗੀ ਇਹਦਾ ਇਹਦਾ ਜੇ ਨਹੀਂ ਕੋ ਹਾਲ ਨਿਕਲਦਾ ਜਿੱਦਲੇ ਵਾਲੇ ਦੇ ਖੇਤ ਨੂੰ ਕੋਈ ਦੇਖੀ ਜਿੱਦਲੇ ਵਾਲੇ ਦੇ ਖੇਤ ਜਿਹੜੀ ਹੈ ਐਸ ਵੇਲੇ ਬਹੁਤ ਖਰਾਬ ਹੋ ਰਹੀ ਹੈ ਬਹੁਤ ਕੱਟੀ ਰਹੀ ਹੈ ਤਾਂ ਹੀ ਸਾਨੂੰ ਜਿਹੜਾ ਇਹ ਬੜਾ ਤਕੋ ਰਿਹਾ ਹੈ ਕਿ ਸਾਡੇ ਪਿੰਡਾਂ ਦਾ ਸਾਡਾ ਈ ਮੇਰਾ ਤੋਂ ਵੱਡਾ ਲੱਗਦਾ ਐ ਮੇਰੇ ਚਾਚਾ ਜੀ ਲੱਗਦੇ ਐ ਬੇਸਾਂ ਤੇ ਐ ਮੈਟਲ ਕੋਟਰੀ ਪਤਾ ਨਹੀਂ ਦੀ ਜਿਹੜੇ ਰਸਤੇ ਪੱਤਿਆਂ ਉਪਰਾਸਪਤੀ ਵੱਲੋਂ ਪਸਾਨਾ ਦਿੱਤਾ ਗਿਆ ਸੀ ਕਿਵੇਂ ਲੱਗਦਾ ਐ ਸਰਕਾਰ ਰਸਤ ਉਪਰਾਸਪਤੀ ਕਿਸਾਨਾਂ ਦੇ ਹੱਕ ਚਾ ਰਿਆ ਪਰ ਫਿਰ ਸਰਕਾਰ ਹਲੇ ਵੀ ਗੱਲ ਨਹੀਂ ਦੇਖੋ ਜੀ ਉਪਰਾਸਪਤੀ ਨੇ ਆਪ ਦਾ ਰੋਲ ਨਿਭਾਇਆ ਬੜਾ ਸੋਹਣਾ ਨਿਭਾਇਆ ਉਹਦਾ ਹੱਕ ਮੰਨਦਾ ਐ ਉਹ ਕਰਾਵੇ ਪਰ ਜਿਹੜਾ ਐ ਇੱਕ ਆਖੀ ਟੀਟ ਬੰਦਾ ਐ ਇਸ ਜਿਹੜਾ ਕੋਣ ਗੱਲ ਤੋਂ ਨੂੰ ਪਿਆਰੀ ਜਿਹੜਾ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਬਣ ਚੁੱਕਿਆ ਹੈ ਐਸਾ ਟੀਟ ਬੰਦਾ ਕਿ ਨੇ ਪਹਿਲਾਂ ਉੱਥੇ ਵੀ ਚੰਗੇ ਬੰਗੇ ਕਰਾਇਏ ਬੜਾ ਇਨਸਾਨੀਤਾ ਮੁਸਲਮਾਨਾਂ ਦਾ ਪਾਕਿਸਤਾਨ ਦੀ ਕਾਜਿਲ ਕੋਈ ਐਡਾ ਚੰਗਾ ਬੰਦਾ ਨਹੀਂ ਮੈਂ ਝੂਠੀ ਜਿਹਾ